ਭਾਵੇਂ 2 ਫੁੱਟ ਖੋਲਣੀਆਂ ਤੋਂ ਥਾਂ ਛੱਡ ਲਓ ਤਾਂ ਤੁਹਾਨੂੰ ਅੰਦਰੋਂ ਮਗਰ ਕਟਰੂ ਬੰਨਣੇ ਆ, 20 ਫੁੱਟ ਤਿਆਰ ਬਹੁਤ ਹੈ।
ਹਾਂ, ਇਤਨੀ ਲੰਬੀ 80 80 ਵਾਲਾ।
2 ਫੁੱਟ ਥਾਂ ਉਧਰ ਛੱਡ ਲਓ, 18 ਬੱਚਿਆਂ ਨੂੰ ਤੇ ਮਾਵਾਂ ਨੂੰ ਮਿਲ ਜਾਂਦਾ।
2 ਫੁੱਟ ਚ ਬੰਦਾ ਲੈ ਕੇ ਲੰਘ ਸਕਦਾ ਟਰੱਕ ਨੂੰ।
ਹਾਂ ਜੀ ਹਾਂ, ਜੋ ਬਹੁਤ ਹੋ ਜਾਂਦਾ ਜੀ, ਐਵੇਂ ਲੱਗਦਾ 2 ਫੁੱਟ।
ਮੈਂ ਕਿਹਾ, ਮੈਂ 2 ਫੁੱਟ, ਮੈਂ ਇਹਨਾਂ ਨੂੰ ਇਹੀ ਦੱਸਿਆ ਸੀ, ਮੈਂ ਕਿਹਾ ਸੈਂਟਰ ਚੋਂ ਛੱਡ ਕੇ ਨਾ ਜਗ੍ਹਾ ਦੋ ਕੁਰਲੀਆਂ ਲਾ ਲਓ ਸਾਈਡਾਂ ਤੇ, ਠੀਕ ਆ, ਉਹ ਤੁਹਾਨੂੰ ਸਹੀ ਰਹੂਗੀ।
ਜਿਹੜੀਆਂ ਉਹ ਖੋਲਣੀਆਂ ਲਾਉਣੀਆਂ ਅਵਤਾਰ, ਉਹਨੂੰ 35 ਫੁੱਟ ਥਾਂ ਚਾਹੀਦਾ।
ਅੱਛਾ।
ਹਾਂ, ਕਿਉਂਕਿ 2 2.5 ਫੁੱਟ ਥਾਂ ਵਿਚਾਲੇ, 2.5 2.5
ਹਾਂ,
ਵਿਚਾਲੇ ਚਾਹੀਦਾ।
ਫੁੱਟ ਦੀ ਖੁੱਲਣੀ, 5 ਫੁੱਟ ਹੋ ਗਿਆ ਤੇ 2 ਫੁੱਟ ਵਿਚਾਲੇ ਹੋ ਗਿਆ, 7.5 ਫੁੱਟ ਹੋ ਗਿਆ, 8 ਫੁੱਟ ਥਾਂ ਉਹਨੂੰ ਛੱਡ ਲਓ।
2.5 2.5 ਫੁੱਟ ਦੀ 5 ਫੁੱਟ ਹੋਊਗੀ। ਹਾਂ ਹਾਂ,
ਠੀਕ ਹੈ, ਤੁਹਾਡਾ ਕਰਨਾ ਪਊ 35 ਫੁੱਟ।
ਉਹਦੇ ਚ ਫਿਰ 35 ਫੁੱਟ
35 ਚੋਂ 27 ਫੁੱਟ ਰਹਿ ਗਿਆ, 27 ਚੋਂ ਅੱਧਾ ਉੱਧਰ ਕਰ ਦੇ, ਅੱਧਾ ਉੱਧਰ ਕਰ ਦੇ।
ਅਸਲ ਤਾਂ 40 ਹੋਵੇ ਜੀ, ਵਿੱਚ ਥੋੜਾ ਜ਼ਿਆਦਾ ਹੋਵੇ ਕੰਮ 4 ਫੁੱਟ ਜਗ੍ਹਾ ਹੋਵੇ।
ਬਿਲਕੁਲ ਜੀ, ਬਿਲਕੁਲ ਬਾਈ, ਹਾਂਜੀ
ਅੰਦਰਲੀ ਸਪੇਸ ਥੋੜੀ ਜਿਹੀ ਵੱਧ ਹੋਵੇ।
ਹਾਂਜੀ।
ਹਾਂਜੀ ਹਾਂ, ਤੇ 4 ਫੁੱਟ ਜਗ੍ਹਾ ਤੇ ਆਪਾਂ ਮਤਲਬ ਚਾਰਾ ਵੀ ਇੱਕ ਟਾਈਮ ਦਾ ਉੱਤੇ ਰੱਖ ਸਕੀਏ ਉਹਨਾਂ ਕਰਦੇ।
ਬਿਲਕੁਲ ਬਿਲਕੁਲ।
ਇਹ ਫਿਰ ਖੁੱਲੇ ਚ ਖੁੱਲੀਆਂ ਛੱਡਦੇ ਕਿ ਬੰਨਦੇ ਜੀ?
ਨਹੀਂ ਨਹੀਂ, ਹਜੇ ਬਣਦੇ ਆ ਜੀ, ਖੁੱਲ੍ਹੇ ਦਾ ਮਾਹੌਲ ਬਣਾਉਣਾ ਬਾਈ, ਹਜੇ ਬਣਿਆ ਨਹੀਂ ਮਾਹੌਲ ਖੁੱਲ੍ਹੇ ਦਾ ਬਾਈ।
ਖੁੱਲੇ ਕਟਰੂ ਪਹਿਲਾਂ ਖੁੱਲੇ ਰਹਿਣ, ਫੇਰ ਖੁੱਲੇ ਰਹਿਣਗੇ। ਕਟਰੂ ਖੁੱਲੇ ਛੱਡੇ ਜਾਣ।
ਕਟਰੂ ਵੀ ਮੱਝਾਂ ਦਾ ਵੀ ਐ ਬਣਾਉਣਾ, ਇੱਧਰਲੇ ਪਾਸੇ ਪੋਰਸ਼ਨ ਬਣਾਓ, ਪਰਲੇ ਬਰਾਂਡੇ ਦੇ ਕੁਛ ਪਾਉਣਾ ਕੰਧ ਤੇ, ਉਧਰ ਝੋਟਿਆਂ ਦਾ ਅੱਡ ਕਰ ਦਾਂਗੇ। ਠੀਕ ਹੈ ਜੀ, ਤੇ ਉਦੋਂ ਬਾਅਦ ਅੱਧੀਆਂ ਝੋਟਿਆਂ ਕਰ ਦਾਂਗੇ।
ਝੋਟਾ
ਝੋਟਾ ਨਾਗ ਦਵਿੰਦਰ ਕੋਲੇ ਗਿਆ।
ਉੱਥੇ ਚਲਾ ਗਿਆ।
ਹਾਂ, ਉੱਥੇ ਆਏ ਨਾ ਸੀਮਨ ਬੈਂਕ ਤੇ ਤੋਰਨੇ ਆ ਹੁਣ ਜਿਆਦੇ ਪ੍ਰੋਸੈਸ ਉੱਥੇ ਕਰਕੇ ਹੁਣ ਤਿਆਰ ਤੂਰ ਕੱਟੇ, ਹੁਣ ਉਹ ਰਤਨ ਨੇ ਵੀ ਪਹੁੰਚਣਾ ਉੱਥੇ, ਤੇ ਬਾਕੀ ਨਾਗ ਹੋ ਗਿਆ।
ਅੱਛਾ ਅੱਛਾ, ਉਧਰ। ਅੱਛਾ ਅੱਛਾ,
ਇਹ ਕੱਟੇ ਹਜੇ ਛੋਟੇ ਆ, ਇਹ ਮੈਂ ਇਹਦਾ ਦਿਲ ਹੀ ਨਹੀਂ ਹਜੇ ਸੀਮਨ ਬਣਾਉਣ ਦਾ। ਇਹ ਮੇਰਾ ਐ ਇਰਾਦੇ ਆ ਵੀ ਜਿਹੜੇ ਮੇਰੇ ਵਾਲੇ ਆ ਕੱਟੇ, ਇਹਨਾਂ ਨੂੰ ਮੈਂ ਪਰਸਨਲ ਘਰੀ ਵਰਤਾਂ। ਠੀਕ ਆ, ਉਹਦੀ ਜਿਹੜੀ ਹੁਣ ਨੀਲੀ ਰਾਵੀ ਦੀ ਆ, ਉਹਦੀ ਮਾਂ ਵੀ ਹੁਣ ਤੁਹਾਨੂੰ ਪਤਾ ਬਹੁਤ ਜ਼ਿਆਦਾ ਮਹਿੰਗੀ ਵਿਕੀ ਆ ਹੁਣ ਵੀ।
ਤੇ ਕਿੰਦੇ ਕਿੰਦੇ ਆ? ਹੂੰ ਹੂੰ ਹੂੰ।
ਠੀਕ ਆ, ਅਮਨਦੀਪ ਨੇ ਵੇਚੀ ਪਹਿਲਾਂ 11 ਲੱਖ ਲੱਗੇ ਇਹਦੀ ਮਾਂ ਤੇ, ਫਿਰ ਇਹ ਤੇ 7 ਲੱਖ ਲੱਗਿਆ ਕੱਟੇ ਤੇ। ਇਹਦੇ 'ਚ ਬਲੱਡ ਹੀ ਬਹੁਤ ਜ਼ਿਆਦਾ ਚੰਗਾ, ਤੇ ਨਾਲੇ ਮਾਂ ਉਹਦਾ ਆਪਣੇ ਵਾਲੇ ਟਾਰਜਨ ਦਾ।
ਕਿਹੜੀ ਵਾਲੀ ਦਾ? ਅੱਛਾ, ਟਾਰਜਨ ਦਾ।
ਹਾਂ, ਅਮਨਦੀਪ ਵਾਲੀ ਮੱਝ ਦਾ ਜਿਹੜਾ ਕੱਟਾ ਗਾ।
ਆਜੋ ਦੇਖ ਹੀ ਲੈਂਦੇ ਆ।
ਆਜੋ ਦਿਖਾਈਏ ਫਿਰ।
ਇਹ ਮੇਰਾ ਇਰਾਦੇ ਆਏ ਆ ਵੀ ਪਰਸਨਲ ਵੀ ਸਾਡੇ ਯਾਰ ਸੀਮਨ ਸੂਮਨ ਨੂੰ ਵੀ ਕਈ ਪਸ਼ੂ ਹੁੰਦੇ ਆ ਵੀ ਫਿਰ ਨਹੀਂ ਮੰਨਦਾ ਬੰਦਾ ਹਨਾ।
ਹਾਂ, ਸਾਰਿਆਂ ਦਾ ਤਾਂ ਹੁਣ ਸੀਮਨ ਵੀ ਨੀ ਤਿਆਰ ਕਰਾ ਸਕਦੇ।
ਇਹਦਾ ਐ ਹੁੰਦਾ ਹੁਣ ਮੂਹਰੇ ਕੱਟੇ ਕੁੱਟੇ ਦਾ ਹੋਇਆ ਹੋਰ ਵੀ ਬਹੁਤ ਆਉਣਗੇ ਹਨਾ, ਪਰ ਹੁਣ ਜਿਹੜੀ ਚੀਜ਼ ਆ ਮਤਲਬ ਇਹਨੇ ਆਪਾਂ ਨੂੰ ਕੱਲਿਆਂ ਨੂੰ ਬਣਾ ਕੇ ਦੇਣੀ ਆ, ਹੋਰ ਬੰਦਾ ਉਹ ਝੋਟਾ ਨਹੀਂ ਬਣਾ ਕੇ ਦਿੰਦਾ ਬਾਈ।
ਸਹੀ ਗੱਲ।
ਇਹ ਤੋਂ ਕੱਟਾ ਚੱਲ ਪਿਆ ਇਹ ਅਵਤਾਰ, ਸੀਮਨ ਚੈੱਕ ਕਰ ਲਿਆ, ਦੇਖ ਬਾਈ
ਦੇਖੀ ਵਾਹ, ਕੀ ਬਾਤ ਹੈ। ਟੈਸਟੀਕਲ ਦੇਖੋ, ਬਾਕੀ ਆਹ ਪਿੱਠ ਪੁੜਾ ਦੇਖ ਲਓ ਹਨਾ, ਪੂਰਾ ਕੱਦ ਵੀ ਵਧੀਆ।
ਹੁਣ ਨੱਥਾਂ ਨੁੱਥਾਂ ਪਾ ਕੇ ਨਾ ਇਹਦੇ ਆਦੇ ਕੱਦ ਬੁੱਤ ਦਾ ਬਹੁਤ ਸੋਹਣਾ ਮੂੰਹ ਦੇਖ,
ਮੂੰਹ ਕਰੀ ਇੱਧਰ।
ਹਾਈ ਤਾਂ ਉਮਰ ਦਾ ਛੋਟਾ, ਸਿੰਘ ਸੁੰਗ ਦੇ।
ਹਾਂ, ਬਹੁਤ ਸੋਹਣੀ ਬਿਊਟੀ ਵੀ ਬਹੁਤ ਆ। ਬਾਕੀ ਮਾਰਕਿੰਗ ਬਹੁਤ ਵਧੀਆ ਹੈ ਨਾ।
ਕਿੰਨੀ ਉਮਰ ਹੋ ਗਈ ਭਾਜੀ ਇਹਦੀ?
ਮਾਰਕਿੰਗ ਦੇਖੋ ਜੀ, ਓਵਰ ਮਾਰਕਿੰਗ ਨਹੀਂ ਹੈ।
ਇਹਦੀ ਉਮਰ ਮੇਰੇ ਹਿਸਾਬ ਨਾਲ 1.75 ਸਾਲਾਂ ਦੀ ਹੋ ਗਈ ਹੋਊਗੀ, 1.75 ਸਾਲਾਂ ਦੀ ਹੋ ਗਈ ਹੋਊ।
ਕਿੰਨੀ ਉਮਰ ਹੈ ਜੀ ਇਹ?
ਅਮਨਦੀਪ ਨੂੰ ਪ੍ਰੋਪਰ ਪੁੱਛਾਂਗੇ ਮੇਰੇ ਹਿਸਾਬ ਨਾਲ।
ਕਿਹਦਾ? ਅੱਛਾ, ਅਮਨਦੀਪ ਕੋਲ ਆ।
ਹਾਂ, ਅਮਨਦੀਪ ਕੋਲੇ ਡੇਟ ਲਿਖੀ ਵੀ ਉੱਥੇ ਹੀ ਜਨਮ ਲੈਤੇ ਅਮਨਦੀਪ ਦੇ ਘਰੇ।
ਹਾਂ,
ਇਹਦੀ ਉਮਰ ਲਗਭਗ 2 ਸਾਲਾਂ ਤੋਂ ਤਾਂ ਛੋਟਾ ਹੀ ਹੈ ਇਹ, ਐ ਨਹੀਂ ਪਤਾ 10 ਦਿਨ ਛੋਟਾ, 20 ਦਿਨ ਛੋਟਾ, ਭਾਵੇਂ ਮਹੀਨਾ ਛੋਟਾ।
ਓਕੇ ਓਕੇ।
ਠੀਕ ਹੈ, ਤੇ ਉਸ ਤੋਂ ਬਾਅਦ ਇਹ ਆ ਗਿਆ, ਇਹ ਇਹਦੇ ਨੂੰ ਵੀ ਛੋਟਾ।
ਇਹ ਕਹਿੰਦਾ
ਠੀਕ ਹੈ, ਇਹ ਤੋਂ ਇੱਕ ਝੋਟੀ ਲਵਾ ਲਈ ਪੂਰੀ ਜ਼ਿਆਦਾ ਸਿਰੇ ਦੀ, ਤੇ ਨਾਲੇ ਕਰ ਲਿਆ ਸੀਮਨ ਚੈੱਕ।
ਇਹਦਾ ਕਰ ਲਿਆ।
ਹਾਂ, ਇਹ ਝੋਟੀ ਹੈ ਜਿਹੜੀ ਚੱਸ ਹੁੰਦੀ ਹੈ ਝੋਟੇ ਵਾਲੀ, ਚੜ੍ਹਤਾ ਜਾਂਦਾ, ਜਾਣੀ ਕਿ ਕਹਿਣ ਦਾ ਭਾਵ ਦੇਸੀ ਭਾਸ਼ਾ ਤੇ ਜਾਣੀ ਕਿ ਕ੍ਰਾਸ ਨਹੀਂ ਕਰ ਸਕਦਾ ਇਹ, ਹਜੇ ਇਹ ਬੱਚੇਪਣ ਦਾ ਸਬੂਤ ਦਿੰਦਾ।
ਉਹ ਹਜੇ ਤਾਂ ਕ੍ਰਾਸ ਨਹੀਂ ਕਰ ਸਕਦਾ। ਇਹ ਤਾਂ 2 ਸਾਲ ਦਾ ਹੋ ਗਿਆ ਉਹ।
ਨਹੀਂ ਨਹੀਂ ਨਹੀਂ, ਇਹ ਉਹਦੇ ਨਾਲੋਂ 2 ਮਹੀਨੇ, ਜੇ ਆਹ 2 ਸਾਲ ਦਾ ਹੋ ਗਿਆ ਤਾਂ 1.75 ਸਾਲ ਦਾ ਹੋ ਗਿਆ।
ਅੱਛਾ,
ਠੀਕ ਹੈ, ਇਹਦੀ ਤਰੀਕ ਤਾਂ ਆਪਣੀ ਲਿਖੀ ਵੀ ਹੈ। ਇਹਦਾ ਤਾਂ ਜਨਮ ਯਾਰ 11ਵੇਂ ਮਹੀਨੇ 'ਚ ਹੋਇਆ ਸੀ 4 ਤਰੀਕ ਨੂੰ। ਆਹ 11ਵੇਂ ਮਹੀਨੇ ਦੀ 4 ਤਰੀਕ ਨੂੰ ਹੁਣ ਇਹਨੇ ਪੂਰੇ ਸਹੀ 2 ਸਾਲਾਂ ਦਾ ਬਾਈ।
ਚੈੱਕ ਕਰੋ ਬਾਈ ਇਹ।
ਤੇ ਅੱਜ ਆਪਣੇ ਕੋਲੇ ਮਤਲਬ ਉਹੀ ਪਿਆ 9ਵਾਂ ਚੱਲੀ ਜਾਂਦਾ, 10ਵਾਂ ਪਿਆ ਤੇ 11ਵਾਂ ਪਿਆ, ਤੇ ਹਜੇ 1.75 ਸਾਲਾਂ ਦਾ ਹੋ ਗਿਆ।
ਹਾਂ ਜਸਕਰਨ, ਕੀ ਹਾਲ ਆ? ਜਸਕਰਨ ਦਾ
ਤੇ ਆਹ ਇਹਦੇ ਨੂੰ ਮਹੀਨਾ ਡੇਢ ਮਹੀਨਾ ਵੱਡਾ ਹੈ।
ਤੇ ਫਾਦਰ ਫੈਟ ਕਰੀ ਜਾਂਦੀ।
ਸਰਵਿਸ।
ਇਹਦੀ 10 ਰੁਪਏ 99 ਜੀ। ਮੱਝ ਆਪਣੇ ਕੋਲੇ ਖੜੀ ਹੈ ਰਾਤ ਵਾਲੀ।
ਇਹ ਦਸ਼ ਵੀ 99 ਦਾ।
ਹਾਂ, ਮੱਝ ਲੈਬ ਤਾਰ ਗੱਲ ਕਰ, ਲੈਬ ਹੋ ਗਏ। ਅੱਜ ਆਪਾਂ ਮੱਝ ਛੱਡਣੀ ਹੈ, ਕਸਮ ਲੈ ਕੇ ਆਪਾਂ ਰੁਜ਼ਗਾਰ ਤੇ ਹੱਥ ਹੀ ਰੱਖਿਆ ਹੋਇਆ, ਠੀਕ ਹੈ, ਆਪਦੇ ਤੇ ਆਦੇ।
ਹਾਂ, ਅੱਛਾ, ਹਾਂ ਹਾਂ,
ਠੀਕ ਹੈ, ਕਈ ਵਾਰੀ ਬੰਦਾ ਹੁੰਦਾ ਨਾ ਵੀ ਐਵੇਂ ਬਹਾਨੇ ਕਰੀ ਜਾਂਦੇ, ਫਲਾਨਾ ਕਰੀ ਜਾਂਦਾ, ਨਾ ਆਪਾਂ ਕਦੇ ਝੂਠ ਨਹੀਂ, ਆਪਦੇ ਰੁਜ਼ਗਾਰ ਦੇ ਵਿੱਚ ਝੂਠ ਨਹੀਂ ਮਾਰਿਆ। ਛੋਟੀ ਨਾਗਣੀ ਤੇ ਇਹਦੀ ਮਾਂ ਡਰਾਈ ਕਰਨੀ ਆ। ਅੱਜ ਤੁਸੀਂ ਖੜੇ ਆ, ਅੱਜ ਭਾਵੇਂ ਖਾਲੀ ਕਰਾ ਜਾਓ।
ਹੂੰ
ਹੁਣ ਵੀ 12 ਕਿਲੋ ਦੁੱਧ ਤੋਂ ਵੀਰੇ ਛੱਡਣੀਆਂ ਔਖਾ ਹੋਊਗਾ ਪੰਗਾ ਭੈਣ ਦਾ, ਸੂਣਾ ਤਾਂ ਹੈਗਾ ਉਹਨਾਂ ਨੇ। ਠੀਕ ਆ, ਅੱਜ ਮੰਨ ਲਾ ਉਹਨਾਂ ਨੇ ਦਸੰਬਰ ਨੇ 10 ਤੋਂ 15 ਦਸੰਬਰ ਦੇ ਵਿੱਚ ਵਿੱਚ ਸੂਣਗੀਆਂ, ਤੇ ਅੱਜ ਤੁਸੀਂ ਟਾਈਮ ਦੇਖ ਲਓ ਵੀ ਕਿੰਨਾ ਰਹਿ ਗਿਆ ਨਾ।
ਹੂੰ।
10 ਤੇ 15 ਕਿਉਂ, ਇੱਕ ਨੇ 4-5 ਨੂੰ ਦਿਨ ਪੂਰੇ ਹੋਣੇ ਆ ਦਸੰਬਰ ਨੂੰ, ਇੱਕ ਨੂੰ 12 ਪੂਰੇ ਹੋਣੇ ਆ। ਉਹਨਾਂ ਦੋਨਾਂ ਦੇ ਵਿੱਚੋਂ ਦੇਖ ਲਓ 2-4 ਦਿਨਾਂ ਦੀ ਅੰਤਰ ਆਪਸ ਵਿੱਚ।
ਬਹੁਤ ਵਧੀਆ। ਫਿਰ ਮਤਲਬ ਦੁੱਧ ਤੇ ਚੱਲੇ ਬਹੁਤ ਲੇਟ।
ਯਾਰ ਉਹਦੇ ਮੈਂ ਤਰੀਕ ਦੇਖੀ ਸੀ ਉਹਨਾਂ ਦੀ, ਅੱਜ ਵੀ ਆਪਾਂ ਡੈਰੀ ਤੇ ਵੀ ਤਰੀਕ ਦਿਖਾ ਦਿੰਦੇ ਆ ਸਰ।
ਹੂੰ,
ਉਸ ਹਿਸਾਬ ਦੇ ਨਾਲ, ਤਰੀਕ ਦੇ ਹਿਸਾਬ ਦੇ ਨਾਲ ਇਹਨਾਂ ਦੇ ਵਿੱਚ ਅੱਜ ਲਗਭਗ 2.5 ਮਹੀਨੇ ਰਹਿ ਗਏ।
ਹਾਂ, ਅੱਛਾ, ਹਾਂ,
9ਵਾਂ ਮਹੀਨਾ ਗਿਆ ਨਾ ਸਾਰਾ, 10ਵਾਂ ਤੇ ਸਾਰਾ 11ਵਾਂ ਰਹਿ ਗਿਆ।
ਹੂੰ
4 ਦਿਨ ਉੱਤੋਂ ਦੀ ਪਏ ਆ, 2 ਮਹੀਨੇ 4 ਦਿਨ ਹੋ ਗਏ, 5-6 ਦਿਨ ਇਹ ਪਏ ਆ, ਦੋਨਾਂ ਦੇ ਵਿੱਚ ਹੀ 2.5 ਮਹੀਨੇ ਪਏ ਆ ਬਸ ਲਗਭਗ ਹੀ। ਹਜੇ ਡਰਾਈ ਕੀਤੀਆਂ ਨਹੀਂ, ਹੁਣ ਹੱਥ ਨੇ ਚੋਵਾਂਗੇ ਵੀਰੇ। ਤੇ ਨਾਲੇ ਦਾਣਾ ਘਟਾਇਆ ਦਾ ਹੁੱਬ ਕੇ ਪੂਰਾ ਕਿਲੋ 2.5 ਕਿਲੋ ਦਾਣੀ ਦਿਨ ਦਾ, ਪਹਿਲਾਂ 6 ਕਿਲੋ ਦਾਣਾ ਹੁੰਦਾ ਸੀ ਦਿਨ ਦਾ।
ਹੂੰ।
ਆਦੇ ਮੈਂ ਤੁਹਾਨੂੰ ਦਿਖਾਉਣਾ
ਨਹੀਂ, ਜੇ ਡਰਾਈ ਕਰਨੀ ਫਿਰ ਤਾਂ ਹੁਣ ਬੰਦ ਕਰਨਾ ਪਊ ਦਾਣਾ ਤਾਂ ਫਿਰ।
ਦਾਣਾ ਮੈਂ ਬੰਦ ਕਰਕੇ ਟੁੱਟ ਗਏ।
ਹੂੰ
ਹੁਣ ਦਾਣਾ ਮੈਂ ਕਨਫਿਊਜ਼ ਆ, ਹੁਣ ਟੂਬਾਂ ਦਾ ਨਹੀਂ ਆਪਾਂ ਭਰਾਉਣੀਆਂ ਵੀਰੇ। ਆਪਾਂ ਚੀਜ਼ ਦੇਖ ਲਈ, ਦੇਖੋ ਕੋਈ ਗੁੱਸਾ ਮੰਨੇ ਰਾਜੀ ਰਵੇ ਲੋਕ। ਦੇਖੋ ਭਾਈ, ਮੈਂ ਦੇਖ ਲਿਆ ਹਰ ਇੱਕ ਬੰਦਾ, ਕੰਪਨੀਆਂ ਵੀ ਆਪਦੇ ਘਰ ਨੂੰ ਸਿਆਣੀਆਂ, ਆਪਾਂ ਆਪਦੇ ਘਰ ਨੂੰ ਸਿਆਣੇ ਆ। ਪਰ ਭਰਾਵੋ, ਜਿੰਨਿਆਂ ਨੂੰ ਮੈਂ ਸਾਨੂੰ ਗੱਭਣ ਵਾਲੀ ਫੀਡ ਜਿਹੜੀ ਗਾਵਾਂ ਨੂੰ ਪਾਉਣੇ ਆ, ਠੀਕ ਹੈ, ਕਿਸੇ ਮਰਜ਼ੀ ਕੰਪਨੀ ਦੀ ਪਾਲੀ, ਜੇ ਉਹ ਮੈਂ ਨੂੰ ਮਟੈਟਸ ਨਾ ਆਵੇ ਸੂਣ ਵੇਲੇ ਮੈਂ ਦੇਣਦਾਰ ਹਾਂ।
ਹੂੰ ਹੂੰ
ਜਿੰਨਿਆਂ ਦੇ ਨਾਲ ਪ੍ਰੋਬਲਮ ਹੋਈ ਮੇਰੇ, ਮੈਂ ਸੀ ਸੱਤਾਂ ਨੂੰ ਰੱਜਵੀਂ ਖਵਾਈ, ਸੀ ਸੱਤਾਂ 'ਚ ਪ੍ਰੋਬਲਮ ਆਈ, ਅੱਗੇ ਮੈਂ ਕਦੇ ਨਹੀਂ ਪਾਈ ਸੀ, ਕਦੇ ਪ੍ਰੋਬਲਮ ਨਹੀਂ ਆਈ। ਦੂਜੀ ਗੱਲ, ਜਿਹਦੇ ਵੀ ਮੈਂ ਟੂਬ ਭਰਾਤੀ ਮੈਂ ਇਸ ਨੂੰ ਦੁੱਧ ਛੱਡਣ ਵੇਲੇ, ਜਿਵੇਂ ਵੀ ਡਾਕਟਰਾਂ ਦੇ ਕਹਿਣ ਦੇ ਮੁਤਾਬਕ, ਉਹ ਮੈਂ ਬਈ ਮੇਰੀ ਚੱਡੇ ਦੀ ਖਰਾਬ ਹੋਈ ਹੋਈ ਆ ਪੱਕਾ।
500। ਹੂੰ
ਤੇ ਜਿੰਨਾ ਮੈਂ ਟੂਬਾਂ ਨਹੀਂ ਚੜਾਉਂਦਾ ਬਈ, ਐਂ ਛੱਡ ਦਿੰਦਾ, ਉਹ ਐਮ 29 ਵਰਗਾ ਤਰ।
ਹੂੰ, ਹਾਂ,
18 ਤਰੀਕ ਨੂੰ ਚੈੱਕ ਕਰਾਈ ਆ, 12 ਨੂੰ, 18 ਨੂੰ ਦੁੱਧ ਛੱਡਿਆ, 4 ਨੂੰ ਬੱਚਾ ਦਿੱਤਾ ਬਈ।
ਹੂੰ। ਬਾਈ ਸਾਰਿਆਂ ਦੇ ਜ਼ਰੂਰੀ ਥੋੜਾ ਵੀ ਟਿਊਬਾਂ ਨਾਲ ਸਹੀ ਰਹਿਣੀ ਆ।
ਹਾਂ, ਉਹਦੀ ਮਾਂ ਤਾਂ ਇੱਕ ਤਾਂ ਹੁਣ ਆ ਛੱਡਣੀ ਆ ਛੋਟੀ ਨਾਗਣੀ ਜਿਹੜੀ ਨਮਾਈ ਜਾਂਦਾ।
ਅੱਛਾ ਆਇਆ।
ਠੀਕ ਹੈ, ਇਹਦੇ 2.5 ਮਹੀਨੇ ਰਹਿ ਗਏ, ਦੁੱਧ 12-13 ਕਿਲੋ ਆ। ਠੀਕ ਹੈ, ਇਹਦਾ ਦੁੱਧ ਦੇਖ ਸਕਦੇ ਆ ਅੱਜ ਤੁਸੀਂ ਹੱਥ ਨੇ।
ਹੂੰ
ਹੁਣ ਆਪਣਾ ਤਾਂ ਇਹ ਨਹੀਂ ਪਤਾ ਟਾਈਮ ਲੱਗੇ ਕਿ ਨਾ ਲੱਗੇ ਇਹਦੀ, ਪਰ ਮੈਂ ਚਵਾਈ ਲਾਜ਼ਮੀ ਕਰਾਉਂ ਲੈਬ, ਭਾਵੇਂ ਦੀ ਦੋ ਡੰਗਾਂ ਦੀ ਕਰਾਉਂਦਾ।
ਹੂੰ। ਨਾ, ਅੱਛਾ,
ਇੱਕ ਆਖਰੀ ਰਾਤ ਵਾਲੀ ਬਾਗੀ ਦੀ ਮੈਂ।
ਉਹ ਛੋਟੇ ਵਾਲੀ
ਹਾਂ, ਇਹ ਮੈਂ ਤਾਂ ਹੀ ਆ ਵੀ ਪਰਸਨਲ ਇਹਨਾਂ ਨੂੰ ਫਾਰਮ ਤੇ 3 ਸਾਲ ਮੈਂ ਕਰਦਾ, ਬਾਹਰ ਤਾਂ ਆਪਾਂ ਛੱਡ ਹੀ ਨਹੀਂ ਸਕਦੇ, ਆਪਣੀ ਵੀ ਮਜਬੂਰੀ ਹੈ।
ਇਹ ਆ ਹੂੰ ਆਇਆ,
ਜੇ ਬਣਾ ਕੇ ਸੀਮਾ ਰੱਖੇ ਤਾਂ ਕੱਟੇ ਚੰਗੇ ਕਰਕੇ ਹਜ਼ਾਰ ਹਜ਼ਾਰ ਸੀਨੇ ਬਣਾ ਕੇ ਊਂ ਰੱਖ ਲਾਂਗੇ ਇੱਧਰ ਤਕੜੇ ਕਰ ਲੈ। ਹੁਣ ਆਹ ਮੰਨ ਲਾ ਅੱਜ 13-14 ਕਿਲੋ ਤੋਂ ਟਰਾਈ ਕਰਦਾ ਬਾਈ।
ਸਹੀ ਹੈ।
ਹੁਣ ਮੰਨ ਲਓ 13-14 ਕਿਲੋ ਵਾਲੀ ਆਪਾਂ ਨੂੰ ਵਫਾਦਾਰ ਆ ਕਿ 20 ਕਿਲੋ ਵਾਲੀ?
ਹੂੰ,
ਹੁਣ ਜਿਹੜੀ ਐਂਡ ਵੀ ਭਾਵੇਂ 14 ਕਿਲੋ ਤੋਂ ਦੁੱਧ ਹਟਦੀ ਹੈ, ਅੱਗੇ ਵੀ ਆਪਣੀ ਚਵਾਈ ਕਰਾਈ ਹੈ।
ਹੋਰ ਦੱਸ। ਬਿਲਕੁਲ ਬਿਲਕੁਲ।
ਇੱਕ ਪਵਨ ਮੈਂ ਤੁਹਾਨੂੰ ਕੱਲ ਕਹਿਆ ਸੀ ਯਾਰ ਤੁਹਾਨੂੰ, ਜਦੋਂ ਆਹ ਮੱਝ ਹੈ ਹੁਣ ਇਹਦਾ ਵਜਨ ਬਣ ਗਿਆ।
ਹਾਂਜੀ ਰੁਪਿੰਦਰ thank you ਵੀਰੇ, thank you.
ਇੱਕ ਵਾਰੀ ਨਾ ਗੱਲ ਜਿਹੜੀ ਬੰਦਾ ਕਹਦੇ ਨਾ ਜਾਂ ਮਾਲਕ ਕਹਦੇ ਜਾਂ ਸਮਝ ਵਾਲੀ ਗੱਲ ਹੋਵੇ, ਉਹ ਮੰਨੀ ਵੀ ਹੁੰਦੀ ਹੈ।
ਲੱਖੂ ਟਵਾਣਾ।
ਕੱਲ ਕੀ ਆਖਿਆ ਜੀ ਵੀ 2 ਵਜੇ ਪਰਸਾਵਾਂ ਢਲਦਾ, ਵੀ 2 ਵਜੇ ਤੁਸੀਂ ਆਹ ਮੱਝ ਬਾਹਰ ਬੰਨਣੀ ਹੈ। ਯਾਰ ਭਾਵੇਂ ਦੀ ਪਾਣੀ ਆ, ਫਿਰ ਪਾਣੀ ਦਾ ਧਾਰ ਭਾਰੀ ਕਰਕੇ ਬਹਿੰਦੀ ਨਹੀਂ, ਐ ਨਹੀਂ ਹੁੰਦਾ ਵੀ ਪਾਣੀ ਪਾਣਾ, ਪਾਣੀ ਤਾਂ ਬਾਹਰ ਪੀ ਲੂਗੀ ਇਹ ਬੱਠਲ 'ਚ। ਇਹਨੂੰ ਬਾਈ ਜਾਣ ਕੇ ਕੱਲ ਨੂੰ 2 ਵਜੇ ਪਵਨ ਬਾਹਰ ਕੱਢਿਆ ਕਰੋ।
ਆ ਦਿਖਾਉਂਦੇ ਆ ਤੁਹਾਨੂੰ।
ਜਿਹੜੇ ਪਸ਼ੂ ਦਾ ਪਤਾ ਕਿ ਇਹਨੂੰ ਵੀ ਕੱਢ ਲਈ
ਤਿੰਨ 3 ਵੱਜ ਕੇ 19 ਮਿੰਟ ਹੋਏ ਨੇ।
ਆ ਦੇਖੋ ਬਈ ਬਾਈ ਦੇ ਪਸ਼ੂ ਤੇ ਬਾਈ ਦੇਖੋ ਸੀ, ਬਾਈ ਨੇ ਕਿਹਾ ਹੈਗਾ ਵੀ 13-14 ਲੀਟਰ ਤੋਂ ਡਰਾਈ ਕਰਨੀ ਆ, ਤੇ ਇੱਧਰ ਆਪਣੇ ਘਰਾਂ ਦੇ ਵਿੱਚ 13-14 ਲੀਟਰ ਤੱਕ ਉਹ ਵੱਧੋ ਵੱਧ ਹੀ ਦਿੰਦੀਆਂ ਨੇ 13-14 ਲੀਟਰ। ਤੇ ਅੱਜ ਬਾਈ 13-14 ਲੀਟਰ ਤੇ ਮੱਝਾਂ ਨੂੰ ਜਿਹੜਾ ਡਰਾਈ ਕਰਨ ਲੱਗ ਰਿਹਾ। ਦੇਖੋ ਵੀ ਇਹ ਹੁੰਦੀ ਆ ਫਾਰਮ ਦੀ ਸਕਸੈਸ, ਬੰਦੇ ਦੀ ਮਿਹਨਤ ਆ ਹੁੰਦੀ ਹੈਗੀ, ਆਹ ਮਿਹਨਤ ਬੋਲਦੀ ਆ।
2 ਵਜੇ ਦੀ ਕੱਢੀ 3-4 ਵੱਜ ਗਏ, ਤੁਹਾਨੂੰ ਇਹਦਾ ਸਕੇਵਾ ਲੈ ਜਾਂਦਾ ਸਾਰਾ। ਉਹ ਕੰਮ ਨਾ ਕਰਿਆ ਕਰੋ, ਜਿਹੜੀ ਡਿਊਟੀ ਦੇਤੀ ਉਹ ਡਿਊਟੀ ਪੱਕੀ ਲਾਇਆ।
ਲਓ ਬਾਈ,
ਹੋਰ ਉਹ ਕੀ ਕਰਾਂ ਭਾਈ ਕਿੰਨੀ ਹੈ। ਕੱਲ ਤੁਸੀਂ ਬਾਹਰ ਕੱਢੀ ਦੇਖ ਲਿਆ, ਉਹ ਡਿੱਗੀ ਤੇ ਪਾਣੀ ਪਿਆ ਉੱਥੇ ਹੀ ਬਹਿ ਗਈ।
ਇਹ ਬਈ ਫਿਰ ਗੱਬਣ ਕਿਹੜੇ ਕਿਹੜੇ ਤੋਂ ਨੇ ਜੀ?
ਇਹਨੂੰ ਹੁਣ ਪਾਣੀ ਪਿਆ ਤੱਕ ਪਿਆਉਣਾ ਬਾਈ, ਇਹਨੂੰ ਪਿਆਉਣ ਸਾਰੀ ਬਾਹਰ ਕਢਾ ਦੇ ਚੰਗਾ।
ਹੈਂ ਬਈ ਪਿੰਦੀ, ਇਹ ਗੱਬਣ ਕਿਹੜੇ ਕਿਹੜੇ ਤੋਂ ਨੇ ਜਿਹੜੀਆਂ ਅੱਜ ਟਰਾਈ ਕਰਨੀਆਂ ਨੇ?
ਇਹ ਯਾਰ ਗੱਬਣਾ ਇਹ ਰਤਨ ਤੋਂ ਹੀ ਹੈ ਮੇਰੇ ਹਿਸਾਬ ਨਾਲ ਯਾਰ।
ਉਹ ਬਈ ਤੇ ਆਹ ਬਈ
ਹਾਂ, ਇਹ ਵੀ ਰਤਨ ਤੋਂ ਹੀ ਆ ਆਪਣੇ ਲਈ।
ਇਹ ਵੀ ਰਤਨ ਤੋਂ ਹੀ ਆ।
ਹਾਂ ਹਾਂ, ਪਹਿਲਾਂ ਪਹਿਲਾਂ ਯਾਰ ਇੱਥੇ ਨਾ ਕੁਦਰਤ ਨੂੰ ਆਪਣਾ ਕੋਈ ਐ ਨਹੀਂ ਹੁੰਦਾ ਵੀ ਉਹੀ ਭਰਾਉਣਾ।
ਅੱਛਾ, ਰਤਨ ਦੇ ਰਿਜ਼ਲਟ ਬਈ ਇਹ ਵਧੀਆ ਲੈ ਰਹੇ ਹੋ ਤੁਸੀਂ ਐਤਕੀ? ਹਾਂ ਹਾਂ ਬਾਈ।
ਇਹ ਪਹਿਲਾਂ ਇਹਦੇ ਮੈਂ ਉਹਦੇ ਰਤਨ ਲਾਤਾ, ਇਹਦੇ ਮੈਂ ਲਾਤਾ ਇਹ ਆਪਣਾ ਸਮਰਾਟ ਫੇਮ ਕੀਰੀਆਂ ਵਾਲਾ।
ਹਾਂ ਬਾਈ। ਅੱਛਾ ਜੀ।
ਉਸ ਤੋਂ ਬਾਅਦ ਉਹ ਵੀ ਭੈਣ ਨਹੀਂ ਬੋਲ ਪਈ, ਇਹ ਵੀ ਬੋਲ ਪਈ। ਦੁਬਾਰੇ ਮੈਂ ਚੱਕ ਕੇ ਉਹਦੇ ਨੂੰ ਦਵਿੰਦਰ ਫੇਰ ਕਲੈਕਸ਼ਨ ਲੈ ਕੇ ਆ ਗਿਆ ਰਤਨ ਦੀ। ਫੇਰ ਉਹਦੇ ਸਾਡੇ ਕੋਲ ਸਮਰਾਟ ਦਾ ਵੀ ਹੈ ਨਹੀਂ ਸੀਗਾ, ਫਿਰ ਅਸੀਂ ਦੋਨਾਂ ਦੇ ਦੁਬਾਰੇ ਫੇਰ ਭਰਤੇ।
ਅੱਛਾ, ਉਹ ਕੁਦਰਤੀ ਲੱਗ ਗਿਆ ਬਸ ਜੀ ਆਪਾਂ ਕਹਿ ਦਈਏ।
ਫੇਰ ਹਾਂ, ਫਿਰ 20 ਦਿਨਾਂ ਬਾਅਦ ਦੁਬਾਰੇ ਹੀਟ ਜਾਂਗਾ, 18 ਕੁ ਦਿਨਾਂ ਇੱਕ, 18 ਕੁ ਦਿਨਾਂ ਬਾਅਦ ਇੱਕ, 20 ਦਿਨਾਂ ਬਾਅਦ 2 ਦਿਨਾਂ, 2-4 ਦਿਨਾਂ ਦੇ ਗੈਪ ਤੇ, ਜਾਣੀ ਕਿ ਦੋ ਇੱਕ ਨੇ ਦੋ ਤਿੰਨ ਟੀਕੇ ਲੈਤੇ, ਇੱਕ ਨੇ ਉਹਨੇ ਇੱਕ ਟੀਕਾ ਹੀ ਲੈਤਾ, ਠੀਕ ਆ।
ਹਾਂ,
ਉਹ ਦੂਜੇ ਦਿਨ ਤਾਰਾਂ ਦੇ ਨੂੰ ਹਟ ਗਈ, ਸਾਨੂੰ ਐਸੀ ਰਹਿਣਾ ਨਹੀਂ, ਉਹ ਵੀ ਚੈੱਕ ਹੋ ਗਈ, ਇਹ ਵੀ ਚੈੱਕ ਹੋ ਗਈ।
ਠੀਕ ਆ ਬਾਈ।
ਤੇ ਬਾਕੀ ਪ੍ਰੋਪਰ ਆਪਣੇ ਡਾਇਰੀ ਤੇ ਲਿਖੇ ਹੋਏ ਸਾਰੇ। ਕੱਟ ਵੱਢ ਵੀ ਕਰ ਦਿੰਦਾ, ਜਿਵੇਂ ਕੋਈ ਝੋਟੇ ਤੋਂ ਭਰਾਇਆ ਜੇ ਖਾਲੀ ਰਹਿ ਗਈ, ਦੂਜੀ ਵਾਰ ਫੇਰ ਰੱਖਣੀ ਪੈਂਦੀ ਹੈ, ਕਿਉਂਕਿ ਐਂ ਯਾਰ ਜਦੋਂ ਆਪਦੀ ਬਰੀਡ ਹੈ ਨਾ, ਉਹ ਹਰ ਚੀਜ਼ ਦਾ ਪਤਾ ਹੋਵੇ ਵੀ 22 ਦਿਨਾਂ ਤੇ ਪਹਿਲਾਂ।
ਠੀਕ ਆ, ਠੀਕ ਆ ਬਾਈ। ਹਾਂ, ਠੀਕ ਆ ਬਾਈ।
ਜਿਵੇਂ ਹੁਣ ਕਈ ਮੈਸਾਂ ਦੀਆਂ ਐਕਟੀ ਭੈਣ ਉਹ ਜਿਵੇਂ ਵਾਰੀ ਵਾਰੀ ਰਿਪੀਟ ਜੇ ਕਰੀ ਜਾਂਦੀਆਂ ਹਨਾ, ਫਿਰ ਉਹ ਵਾਰੀ ਵਾਰੀ ਕੱਟ ਵੱਢ ਕੇ ਫਿਰ ਮੈਂ ਲਿਖਦਾ ਰਹਿਣਾ ਤਰੀਕ, ਠੀਕ ਆ।
ਹਾਂ ਹਾਂ ਬਾਈ। ਠੀਕ ਹੈ ਜੀ। ਉਹ ਫਿਰ ਰਿਕਾਰਡ ਬਾਈ ਮੇਨਟੇਨ ਰੱਖਣਾ ਪੈਂਦਾ ਨਾ।
ਹਾਂ, ਬਾਕੀ ਰਤਨ ਤੋਂ ਉਹ ਸੂਆਂ ਵਾਂ ਤੇ ਐਤੀ ਜਿਵੇਂ ਆਪਣੇ ਸੀਗੇ, ਆਪਣੇ ਕੋਲੇ ਚਾਰ ਆਏ ਆ।
ਠੀਕ ਹੈ ਬਾਈ। ਰਤਨ ਦੇ ਬੱਚੇ ਕਿੰਨੇ ਕੁ ਆ ਗਏ ਬਈ ਆਪਣੇ ਕੋਲੇ ਹੁਣ?
ਇੱਕ ਕੋਹੇ ਨੂਰ ਦੀ ਝੋਟੀ ਥੱਲੇ ਕੱਟੀ, ਇੱਕ M29 ਵਾਲੀ ਥੱਲੇ ਕੱਟੀ ਆ ਤੇ ਦੋ ਕੱਟੇ ਆ।
ਅੱਛਾ,
ਦਿੱਲੀ ਵਾਲੀਆਂ ਦੋਨੇ ਥੱਲੇ ਮਾਸੀ ਭਾਣਜੀ ਥੱਲੇ ਕੱਟੀ ਆ।
ਠੀਕ ਹੈ ਬਾਈ। ਅੱਛਾ ਬਾਈ।
ਐਮਰਤੀ ਵਾਲੀ ਕਿਹੜੀ
ਹਾਂ, ਉਹਨਾਂ ਦੀ ਬਾਰੀ ਐਤੀ ਕੱਟੇ ਦੀ ਆ, ਉਹਨਾਂ ਦੇ ਤਿੰਨ ਕੱਟੇ ਐਤੀ ਪੂਰੇ ਹੋ ਜਾਣਗੇ, ਗਾਹਾਂ ਨੂੰ ਕੱਟੀਆਂ ਦੇਣਗੀਆਂ ਉਹ।
ਅੱਛਾ ਅੱਛਾ ਬਾਈ, ਇਹ ਵਾਰੀ ਤੋਂ ਕਿਵੇਂ
ਹਾਂ, ਬਾਰੀ ਜਮਾਂ ਮੈਂ ਜਾ ਕੇ ਜਿਆਦੇ ਜਮਾ ਕੇ ਦੇਖੂਗਾ, ਮੇਰੇ ਫਾਰਮ ਦੀ ਹਿਸਟਰੀ ਕੱਢੀ ਕਿਤੇ ਪੁਰਾਣੀਆਂ ਵੀਡੀਓ ਕੱਢੀ, ਜਿਹੜੀਆਂ ਮੱਝਾਂ ਮਤਲਬ ਨਾਗਣੀ ਵਰਗੀਆਂ ਨੇ ਪੂਰੀਆਂ ਤਿੰਨ ਤਿੰਨ ਕੱਟੀਆਂ ਦਿੱਤੀਆਂ, ਉਹ ਉਦੋਂ ਬਾਅਦ ਕੱਟਾ ਦਿੱਤਾ, ਐਤੀ ਫਿਰ ਕੱਟਾ ਦਿੱਤਾ, ਗਾਹਾਂ ਨੂੰ ਫਿਰ ਨਾਗਣੀ ਕੱਟਾ ਦੇਊ 100%।
ਹਾਂ ਹਾਂਜੀ ਹਾਂਜੀ।
ਜੇ ਕਰਮ ਕੱਟੀ ਦੀ ਹੁਣ ਉਹ ਗੱਲ ਵੱਖਰੀ ਹੈ।
ਹਾਂ ਹਾਂ ਬਾਈ।
ਉਸ ਤੋਂ ਬਾਅਦ ਮੁਕਤਸਰ ਵਾਲੀ ਆ ਗਈ ਬਸੰਤੀ, ਉਹ ਇੱਕ ਸਾਲ ਕੱਟਾ ਇੱਕ ਸਾਲ ਕੱਟੀ, ਠੀਕ ਹੈ, ਤੇ ਜ਼ਿਆਦਾਤਰ ਜਿਹੜੀਆਂ ਮੇਰੀਆਂ ਮੱਝਾਂ, ਜਿਵੇਂ ਸੈਕਟਰੀ ਵਾਲੀ, ਉਹਨੇ ਤਿੰਨ ਕੱਟੀਆਂ ਲਗਾਤਾਰ ਦਿੱਤੀਆਂ, ਹੁਣ ਤਿੰਨ ਕੱਟੇ ਦੇਤੇ ਐਤਕੀ ਲਗਾਤਾਰ।
ਅੱਛਾ।
ਅਗਲੀ ਵਾਰ ਨੂੰ ਵਾਰੀ ਉਹਦੀ ਵੀ ਇੱਕ ਕੱਟਾ ਰਹਿ ਗਿਆ, ਜਾਂ ਤਾਂ ਕੱਟੀ ਤੋਂ ਸਟਾਰਟ ਕਰੂ ਜਾਂ ਫਿਰ ਮਗਰਲਾ ਪੂਰਾ ਕੱਟਾ ਪੂਰਾ ਕਰ ਦੂ, ਉਹਦੇ ਵੀ ਤੀਜਾ ਕੱਟਾ ਜਨਮ ਦੇਊ।
ਹਾਂਜੀ। ਅੱਛਾ ਜੀ।
ਕਈ ਝੋਟੀਆਂ ਮੈਂ ਦੇਖ ਲਈਆਂ ਵੀ ਜਿਹੜੀਆਂ ਲਗਾਤਾਰ, ਜਿਹੜੀ ਤੇ ਕੱਟੀ ਦੀ ਵਾਰੀ ਚੱਲੀ ਜਾਂਦਾ, ਉਹਦਾ ਤਿੰਨ ਤਿੰਨ ਸੂਏ ਲਗਾਤਾਰ ਕੱਟੀਆਂ ਦੇਈ ਜਾਂਦੀਆਂ, ਤੇ ਜਿਹੜੀਆਂ ਕੱਟਿਆਂ ਤੇ ਆ ਗਈਆਂ ਉਹ ਕੱਟੇ ਹੀ ਦੇਈ ਜਾਂਦੀਆਂ।
ਠੀਕ ਹੈ ਬਾਈ, ਇਹ ਮਤਲਬ ਇੱਕ ਬਾਈ ਵੀ ਜਿਹੜੀ ਚੱਲ ਪਈ ਬਸ ਉਹਨੇ ਤਿੰਨ ਸੂਏ ਉਹੀ ਦੇਣੇ ਨੇ।
ਹਾਂ, ਤੇ ਹਾਂ, ਤੇ ਜਾਂ ਆਹ ਝੋਟੀ ਹੈ, ਇਹਨੇ ਪਹਿਲੇ ਸਾਲ ਕੱਟੀ ਨਾ, ਪਹਿਲੇ ਸਾਲ ਕੱਟਾ, ਦੂਜੇ ਸਾਲ ਕੱਟੀ, ਠੀਕ ਹੈ, ਜਿਹੜੀ ਲਾਲਜੀਤ ਭੁੱਲਰ ਲੈ ਗਿਆ।
ਅੱਛਾ ਬਾਈ। ਹਾਂਜੀ। ਠੀਕ ਹੈ ਬਾਈ।
ਤੀਜੇ ਸਾਲ ਐਤਕੀ ਕੱਟਾ ਦਿੱਤਾ, ਐਤਕੀ ਮੰਗਦੀ ਮਗਰੀ ਗੱਭਣ ਕਰਾਤੀ। ਐਤਕੀ ਮੈਂ ਇਹਦਾ ਕੱਟਾ ਇੱਕ ਟੈਸਟੀਕਲ ਹੀ ਆਇਆ ਸੀ, ਗੋਲੀ ਇੱਕ ਸੀ, ਉਹ ਮੈਂ ਵੱਢਣ ਵਾਲੇ ਨੂੰ ਦੇਤਾ।
ਹਾਂਜੀ।
ਤੈਨੂੰ ਪਤਾ ਕੱਟੇ ਵਾਲੇ ਨੂੰ ਕਿਹੜਾ ਪੈਂਦਾ ਬਾਈ, ਉਹ ਆਪਾਂ ਦੇ ਕੇ ਪਹਿਲਾਂ ਹੀ ਕੰਮ ਨਿਬੇੜਿਆ, ਠੀਕ ਹੈ, ਵੀ ਯਾਰ ਦੋਸਤ ਨੂੰ ਵੀ ਕਾਹਨੂੰ ਦੇਣਾ ਯਾਰ, ਹਨਾ।
ਠੀਕ, ਹਾਂ ਹਾਂ। ਹਾਂ ਬਾਈ। ਠੀਕ ਹੈ ਬਾਈ।
ਉਹ ਆਪਾਂ ਦੇਤਾ।
ਹਾਂ ਹਾਂ ਬਾਈ।
ਐਤਕੀ ਇਹਦਾ ਚੌਥਾ ਸੂਆ, ਐਤਕੀ ਦੇਖੋ ਵੀ ਇਹ ਬਾਰੀ ਕਿਵੇਂ ਕਰਦੀ ਹੈ, ਕੱਟੇ ਕੱਟੇ ਵਾਲੀ ਰੱਖਦੀ ਹੈ ਕਿ ਕੁਛ ਦਿੰਦੀ ਹੈ, ਹਨਾ।
ਹਾਂ ਹਾਂ ਬਾਈ।
ਤੇ ਉਹਦੀ ਤੀਜੀ ਐਤਕੀ ਫੇਰ ਕੱਟੀ ਹੈ ਇਹਦੀ,
ਇਹਦੇ ਨਾਲ ਵਾਲੀ ਦੀ।
ਹਾਂ, ਜਿਹੜੀ ਨਾਲ ਖੜੀ ਲੰਮੂ ਤੇ ਨਾਲ ਨਹੀਂ ਆ ਬੈਠੀ ਹੈ, ਆ ਨਾਗਣੀ, ਆ ਬਸੰਤੀ ਹੈ, ਇਹ ਨਾਗਣੀ ਆ ਜੀ।
ਹਾਂ ਹਾਂ। ਠੀਕ ਹੈ ਬਾਈ। ਅਸੀਂ ਨਾਲ। ਹੂੰ। ਇਹ ਬਈ ਫਿਰ ਪਛਾਣ ਕਿਵੇਂ ਰਹਿੰਦੀ ਹੈ ਤੁਹਾਨੂੰ ਇੰਨੇ ਪਸ਼ੂਆਂ ਦੀ? ਆ ਜਾਂਦੀ ਹੈ ਪਛਾਣ ਵੀ ਬਈ, ਜਿਵੇਂ ਹੁਣ ਸਾਨੂੰ ਤਾਂ ਦੇਖ।
ਹਾਂ, ਪਹਿਚਾਣ ਤਾਂ ਮੈਂ ਦਾਣਾ ਜੋਗਦਾ ਹੁੰਦਾ ਸੀ ਬਈ, ਕਿਤੇ ਐ ਖੋਲਣੀ ਕਿਤੇ ਝਾਕੇ ਨਹੀਂ ਵੀ ਕਿਹੜੀ ਮੱਝ ਕਿਹੜੀ ਖੜੀ ਹੈ।
ਹਾਂਜੀ।
ਇੱਕ ਵਾਰੀ ਆ ਸਾਰੇ ਭਾਂਡੇ ਪਏ ਹੱਥ ਨੇ ਵੀ, ਹੁਣ ਮੈਂ ਜੋਖਣਾ ਦਾਣਾ ਦੇਣ ਵਾਲਾ ਇਹਨਾਂ ਨੇ, ਜੇ ਮੈਂ ਬਾਹਰ ਗਿਆ ਤਾਂ ਇਹਨੇ ਜੋਖ ਲਿਆ, ਕੋਈ ਚੱਕਰ ਨਹੀਂ।
ਅੱਛਾ ਜੀ। ਅੱਛਾ ਬਾਈ। ਠੀਕ ਆ ਬਾਈ।
ਹੁਣ ਹੱਥ ਨਾਲ ਸਾਰਾ ਦਾਣਾ ਮੈਂ ਜੋਖੂੰਗਾ, ਬਸ ਐਂ, ਬਸ ਇੱਕ ਵਾਰੀ ਆਪਾਂ ਕਿਤੇ ਐ ਨਹੀਂ ਝਾਕੇ, ਸਾਰਿਆਂ ਨੂੰ ਪਤਾ ਵੀ ਇਹਨੂੰ ਮੈਂ 4 ਜੋਖਣਾ, ਇਹਨੂੰ 4, ਇਹਨੂੰ 3, ਇਹਨੂੰ 2.75 ਕਿਲੋ, ਨਾਗਣੀ ਦਾ 4 ਕਿਲੋ, 3 ਕਿਲੋ, ਫਿਰ 2.75 3, ਚਾਰਾਂ ਨੂੰ ਫਿਰ 2.75 ਕਿਲੋ, ਫਿਰ 2 ਕਿਲੋ, ਫਿਰ ਸੱਜਰ ਸੂਬੀ 3.5, ਫਿਰ 3.5, ਫਿਰ 3.5, ਫਿਰ 3.5।
ਅੱਛਾ। ਰਟਿਆ ਪਿਆ ਪੂਰਾ ਜਮਾ ਬਈ।
ਹਾਂ, ਤੇ ਫਿਰ ਉਸ ਤੋਂ ਬਾਅਦ 3 ਜਿਹੜੀ ਸੱਜਰ ਸੂਈ ਆ, ਫਿਰ ਸੂਣ ਵਾਲੀਆਂ ਨੂੰ 2.5 2.5 ਕਿਲੋ, ਫਿਰ ਗਾਂ ਨੂੰ 3, ਫਿਰ ਸੂਣ ਵਾਲੀ ਉਹਨੂੰ 2.5 ਕਿਲੋ, ਫਿਰ ਪਰਲੀ ਗਾਂ ਨੂੰ ਫਿਰ 3, ਫਿਰ ਕਿਲੋ ਕਿਲੋ ਦਾਣੇ ਵਾਲੇ ਆ ਗਏ।
ਹਾਂ ਬਾਈ। ਠੀਕ ਹੈ।
ਬਸ ਐਂ ਜਮਾ ਐਂ ਬਾਰੀ ਉਹੀ ਆਊਗੀ।
ਕਿਆ ਬਾਤ ਹੈ। ਜਮਾ ਬਾਈ, ਠੀਕ ਹੈ, ਜਾ ਸਾਰਾ ਰਟਿਆ ਪਿਆ ਵੀ ਹਾਂ ਕਿਹੜੇ ਨੂੰ ਕਿਵੇਂ ਪਾਉਣਾ।
ਹਾਂ, ਭਾਵੇਂ ਦੀ ਬਾਈ ਮੱਝ ਬਦਲਦਾ ਨਾ, ਜਿਵੇਂ ਟਰੈਕਟਰ ਦੀ ਮੱਝ ਉਹ ਵੱਡੀ ਉੱਧਰ ਕੱਢਤੀ ਨਾ, ਉਹ ਮਜੇਕਰ ਬਸ ਇੱਕ ਵਾਰੀ ਜਿਵੇਂ ਕਰਤਾ ਵੀ ਆਹ ਮੱਝ ਕਿਹੜੀ ਆ ਗਈ, ਬਸ ਦੂਜੀਆਂ ਗਾਹਾਂ ਗਾਹਾਂ ਦੀ ਤੇ ਇੱਕ ਮਗਰ ਹੈ, ਉਹ ਮਜੇਕਰੀ ਦਾਣਾ ਪਾ ਦੇਣੀ।
ਅੱਛਾ ਬਾਈ। ਹਾਂਜੀ। ਠੀਕ ਹੈ ਬਾਈ, ਠੀਕ ਹੈ।
ਵਧੀਆ।